ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਥੋੜੀ ਦੇਰ ਪਹਿਲਾਂ ਇੱਕ ਸ਼ਾਰਟ ਵੀਡੀਓ ਅਪਲੋਡ ਕੀਤੀ ਸੀ ਤੇ ਉਸ ਤੋਂ ਬਾਅਦ ਕਈ ਤਰੀਕੇ ਦੇ ਫੋਨ ਆਏ ਕਿ ਜਿਹੜਾ ਉਹ ਬੱਚਾ ਸ਼੍ਰੀ ਤਰਨਤਾਰਨ ਸਾਹਿਬ ਦਾ ਬੱਚਾ ਸਰਦਾਰ Harjinder ਸਿੰਘ, ਜਿਸ ਦਾ ਫਲੋਰੀਡਾ ਦੇ ਵਿੱਚ ਐਕਸੀਡੈਂਟ ਹੋਇਆ ਸੀਗਾ ਤੇ ਜਿਸ ਦੇ ਬਾਰੇ ਚੱਲ ਰਿਹਾ ਕਿ ਇਸ ਬੱਚੇ ਨੂੰ 45 ਸਾਲ ਦੀ ਕੈਦ ਹੋ ਗਈ ਹੈ ਤੇ ਲੋਕ petition ਸਾਈਨ ਕਰ ਰਹੇ ਵੀ ਇਹਦੇ ਬਾਰੇ ਕੁਝ ਹੋਰ ਜਾਣਕਾਰੀ ਦਿੱਤੀ ਜਾਵੇ। ਭਾਵੇਂ ਕਿ ਆਪਣਾ ਮਸਲਾ ਖੇਤੀਬਾੜੀ ਤੱਕ ਹੈ, ਲੇਕਿਨ ਇੱਕ ਇਹ ਚੀਜ਼ ਹੈ ਕਿ ਸਾਡੇ ਘਰ ਤੱਕ ਵੜ ਗਈ, ਉਹਦੇ ਬਾਰੇ ਗੱਲ ਕਰਨੀ ਬਹੁਤ ਜ਼ਰੂਰੀ ਹੈ। ਪਹਿਲੀ ਗੱਲ ਤਾਂ ਹੁਣੇ ਹੀ ਇੱਕ ਤੇ ਇਹਨੂੰ ਸ਼ੇਅਰ ਕਰ ਦਿਓ। ਦੂਸਰੀ ਗੱਲ ਇਹ ਹੈਗੀ ਹੈ ਕਿ ਜੇਕਰ ਕੋਈ petition ਸਾਈਨ ਕਰ ਰਿਹਾ ਤਾਂ ਉੱਥੇ ਰੋਕ ਦਿਓ। ਕਿਉਂ ਰੋਕ ਦਿਓ? ਕਿਉਂਕਿ ਹੋ ਸਕਦਾ ਕਿ ਤੁਹਾਡੇ ਨਾਲ ਧੋਖਾ ਹੋਵੇ, ਹੋ ਸਕਦਾ ਤੁਹਾਡੀ ਜਾਣਕਾਰੀ ਚੋਰੀ ਕੀਤੀ ਜਾ ਰਹੀ ਹੋਵੇ। ਹੋਇਆ ਕੀ ਹੈ, ਪਹਿਲਾਂ ਪੂਰੀ ਕਹਾਣੀ ਦੇਖਦੇ ਹਾਂ। 12 ਅਗਸਤ ਨੂੰ ਇਹ ਲੜਕਾ ਜਿਹੜਾ ਕਿ 2018 ਦੇ ਵਿੱਚ ਟਿੱਕੋ ਰਾਹੀਂ ਆਪਣਾ ਅਮਰੀਕਾ ਦੇ ਵਿੱਚ ਦਾਖਲ ਹੋਇਆ ਤੇ ਉਹ ਜਿਹੜਾ ਲੜਕਾ ਹੈਗਾ ਉੱਥੋਂ ਦਾ ਵਸਨੀਕ ਨਹੀਂ ਸੀਗਾ। ਤਾਂ ਜਿਸ ਸਮੇਂ ਸੜਕ ਪਾਰ ਕਰ ਰਿਹਾ ਸੀਗਾ ਤਾਂ ਇਸ ਦੇ ਸਾਥੀ ਦੇ ਦੱਸਣ ਦੇ ਮੁਤਾਬਕ ਉਸ ਮੋੜ ਤੇ ਖੜਦਾ ਹੈ, ਲਗਭਗ 20 ਮਿੰਟ ਦੇਖਦਾ ਹੈ ਕਿ ਮੈਂ ਲੰਘ ਜਾਵਾਂ, ਭਾਵੇਂ ਕਿ ਉਹ ਜਿਹੜਾ ਕੱਟ ਸੀਗਾ ਕੱਟ ਲੀਗਲੀ ਸਹੀ ਨਹੀਂ ਸੀਗਾ, ਉਸ ਕੱਟ ਤੋਂ ਇਹਨੂੰ ਮੁੜਨਾ ਨਹੀਂ ਚਾਹੀਦਾ ਸੀਗਾ, ਪਰੰਤੂ ਇਸ ਵਿਅਕਤੀ ਨੇ ਉਸ ਕੱਟ ਤੋਂ ਜਿਹੜਾ ਹੈਗਾ ਆਪਣਾ ਟਰਾਲਾ ਮੋੜਿਆ। ਟਰਾਲਾ ਮੋੜਨ ਕਰਕੇ ਪਿਛਲੇ ਪਾਸੇ ਜਿਹੜੀ ਗੱਡੀ ਆ ਰਹੀ ਸੀ ਉਹ ਟਰਾਲੇ ਦੇ ਵਿੱਚ ਵੱਜੀ ਤੇ ਉਹਦੇ ਵਿੱਚ ਤਿੰਨ ਵਿਅਕਤੀ, ਮੇਰੇ ਖਿਆਲ 'ਚ ਇੱਕ 32 ਦਾ ਸੀ, ਇੱਕ ਬੱਚਾ 35 ਦਾ ਸੀਗਾ ਤੇ ਇੱਕ 55 ਸਾਲ ਦਾ ਵਿਅਕਤੀ ਸੀ, ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਮੌਕੇ ਤੇ ਪੁਲਿਸ ਆਉਂਦੀ ਹੈ, ਪੁਲਿਸ ਆਉਣ ਤੋਂ ਬਾਅਦ 'ਚ ਇਸ ਲੜਕੇ ਨੂੰ ਛੱਡ ਦਿੰਦੀ ਹੈ। ਹੁਣ ਕਹਾਣੀ ਨੂੰ ਸਮਝੋ ਪੂਰਾ। ਲੜਕੇ ਨੂੰ ਛੱਡ ਦਿੱਤਾ ਗਿਆ, ਘਰੇ ਭੇਜ ਦਿੱਤਾ ਗਿਆ, ਪਰੰਤੂ ਜੋ ਇਹਦੇ ਡੈਸ਼ ਕੈਮਰੇ ਦੇ ਉੱਪਰ ਇੱਕ ਵੀਡੀਓ ਸੀਗੀ, ਪੰਜਾਬੀਆਂ ਨੇ ਰੱਜ ਕੇ ਸ਼ੇਅਰ ਕੀਤੀ, ਰੱਜ ਕੇ। ਜਿਹੜਾ ਕੋਈ ਬੰਦਾ ਆਇਆ ਉਹਨੇ ਸ਼ੇਅਰ ਤੇ ਸ਼ੇਅਰ ਮਾਰੀ, ਲੇਕਿਨ ਉਹ ਇੰਨੀ ਕੁ ਸ਼ੇਅਰ ਹੋ ਗਈ ਕਿ ਉੱਥੇ ਇੱਕ ਪੋਲੀਟੀਕਲ ਮੁੱਦਾ ਬਣ ਗਿਆ। ਪੋਲੀਟੀਕਲ ਮੁੱਦਾ ਬਣ ਗਿਆ ਤਾਂ ਜੋ ਟਰੰਪ ਦੀ ਪਾਰਟੀ ਹੈਗੀ ਹੈ ਉਹ ਇਸ ਚੀਜ਼ ਤੇ ਜ਼ੋਰ ਦੇਣ ਲੱਗੀ ਕਿ ਦੇਖੋ ਅਸੀਂ ਇਹੋ ਜਿਹੇ ਬੰਦਿਆਂ ਨੂੰ ਜਿਹੜਾ ਹੈਗਾ ਦੇਸ਼ ਚੋਂ ਬਾਹਰ ਕੱਢਦੇ ਹਾਂ, ਇਹ ਬੰਦੇ ਜਿਹੜਾ ਹੈਗਾ ਪੁਰਾਣੀ ਪਾਰਟੀ ਦਾ ਕੰਮ ਹੈ ਜਿਨ੍ਹਾਂ ਨੇ ਕਿੱਥੇ ਵਾੜੇ ਹੋਏ ਆ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੋਣ ਲੱਗੀਆਂ। ਤਾਂ ਉਸ ਤੋਂ ਬਾਅਦ ਚ ਇਹ ਮੁੰਡਾ ਫਲੋਰੀਡਾ ਤੋਂ ਕੈਲੀਫੋਰਨੀਆ ਆ ਚੁੱਕਾ ਸੀਗਾ। ਕੈਲੀਫੋਰਨੀਆ ਪਹੁੰਚਣ ਤੋਂ ਬਾਅਦ ਚ ਕੈਲੀਫੋਰਨੀਆ ਨੇ ਜਿਹੜਾ ਹੈਗਾ ਇਸ ਨੂੰ ਅਰੈਸਟ ਕਰ ਲਿਆ ਗਿਆ। ਅਰੈਸਟ ਕਰਨ ਤੋਂ ਬਾਅਦ ਦੇ ਵਿੱਚ ਇਹ ਪੂਰਾ ਰਾਜਨੀਤਿਕ ਮੁੱਦਾ ਬਣ ਗਿਆ ਉੱਥੋਂ ਦਾ ਕਿ ਕਿਸ ਤਰੀਕੇ ਦੇ ਨਾਲ ਬਾਹਰਲੇ ਦੇਸ਼ਾਂ ਤੋਂ ਆਏ ਹੋਏ ਲੋਕ ਗਲਤ ਤਰੀਕੇ ਦੇ ਨਾਲ ਸਾਡੇ ਲੋਕਾਂ ਨੂੰ ਮਾਰ ਰਹੇ ਆ। ਤਾਂ ਉੱਥੋਂ ਦੇ ਲੋਕਾਂ ਨੇ ਇੱਕ ਰਾਜਨੀਤਿਕ ਮੁੱਦਾ ਬਣਾਇਆ ਤੇ ਰਾਜਨੀਤਿਕ ਮੁੱਦਾ ਬਣਾਉਣ 'ਚ ਸਹਾਇਤਾ ਕਿਹਨੇ ਕੀਤੀ? ਸਾਡੇ ਪੰਜਾਬੀਆਂ ਨੇ, ਜਿਹਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਸੀਗੀ। ਤਾਂ ਉਸ ਤੋਂ ਬਾਅਦ 'ਚ ਫਲੋਰੀਡਾ ਨੂੰ ਟਾਈਮ ਦਿੱਤਾ ਗਿਆ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਫਲੋਰੀਡਾ ਵਾਲੇ ਜਿਹੜਾ ਹੈਗਾ ਸਾਡੇ ਤੋਂ ਮੰਗਣਾ ਚਾਹੁੰਦਾ ਬੱਚਾ ਲੈ ਜਾਣ ਇੱਥੇ, ਨਹੀਂ ਤਾਂ ਅਸੀਂ ਜਿਹੜਾ ਹੈਗਾ ਇੱਥੇ ਕੇਸ ਇਹ ਤੇ ਚਾਲੂ ਕਰਾਂਗੇ। ਚਲੋ ਫਲੋਰੀਡਾ ਵਾਲੇ ਆਏ ਤਾਂ ਆਪਣਾ ਵਾਪਸ ਲੈ ਗਏ। ਇਸ ਲੜਕੇ ਦੀ ਪਹਿਲੀ ਸੁਣਵਾਈ ਹੋਈ ਹੈ ਅਦਾਲਤ ਦੇ ਵਿੱਚ ਤੇ ਅਦਾਲਤ ਦੇ ਵਿੱਚ ਕਾਨੂੰਨ ਦੇ ਅਨੁਸਾਰ ਜੱਜ ਨੇ ਇਸ ਵਿਅਕਤੀ ਨੂੰ ਇਹ ਪੁੱਛਿਆ ਕਿ ਕੀ ਤੈਨੂੰ ਵਕੀਲ ਚਾਹੀਦਾ ਹੈ। ਪੰਜਾਬੀ ਦੇ ਵਿੱਚ ਇਸ ਨੂੰ ਟਰਾਂਸਲੇਟਰ ਮੁਹੱਈਆ ਕਰਾਇਆ ਗਿਆ। ਇਸ ਲੜਕੇ ਨੇ ਜਿਹੜਾ ਹੈਗਾ ਵਕੀਲ ਦੀ ਗੱਲ ਕੀਤੀ ਗਈ ਤੇ ਫਿਰ ਜਿਹੜੀ ਹੈਗੀ ਉਹਦੀ ਜਿਹੜੀ ਬੇਲ ਸੀਗੀ, ਜ਼ਮਾਨਤ ਸੀ, ਜ਼ਮਾਨਤ ਉਹਦੀ ਇਹ ਕਹਿ ਕੇ ਖਾਰਜ ਕਰ ਦਿੱਤੀ ਗਈ ਸਕਦਾ ਹੈ ਕਿ ਤੂੰ ਜਿਹੜਾ ਹੈਗਾ ਅਗਲੀ ਤਰੀਕ ਦੇ ਇੱਥੇ ਨਾ ਆਵੇ, ਇਹਦੇ ਕਰਕੇ ਤੇਰੀ ਜ਼ਮਾਨਤ ਖਾਰਜ ਕਰ ਦਿੱਤੀ ਗਈ ਹੈ। ਇਹ ਇੱਕ ਕਾਮਨ ਪ੍ਰੋਸੈਸ ਆ ਜਿਹੜਾ ਸਾਡੇ ਇੱਥੇ ਵੀ ਹੁੰਦਾ ਹੈ। ਹੁਣ ਆਹ ਜਿਹੜੀ ਗੱਲ ਹੈ, ਹਜੇ ਤੱਕ ਤਾਂ 12 ਤਰੀਕ ਨੂੰ ਤਾਂ ਐਕਸੀਡੈਂਟ ਹੁੰਦਾ ਹੈ, 24 ਤਰੀਕ ਅੱਜ ਹੈ, ਤੁਸੀਂ 22 ਤਰੀਕ ਤੋਂ 10 ਦਿਨ ਬਾਅਦ ਦੇ ਵਿੱਚ ਕਹਿਣ ਲੱਗ ਪਏ ਕਿ 45 ਸਾਲ ਦੀ ਸਜ਼ਾ ਹੋ ਗਈ। ਇਹੋ ਜਿਹਾ ਕਿਹੜਾ ਸਿਸਟਮ ਹੈ ਦੁਨੀਆ ਦੇ ਵਿੱਚ? ਇੰਨਾ ਕੋ ਕਿਹੜਾ ਫਾਸਟ ਸਿਸਟਮ ਹੈ ਕਿ ਭਾਈ 10 ਦਿਨਾਂ ਦੇ ਵਿੱਚ ਬੰਦੇ ਦਾ ਜਿਹੜਾ ਟ੍ਰਾਇਲ ਵੀ ਹੋਵੇ ਤੇ ਉਹਨੂੰ ਸਜ਼ਾ ਵੀ ਹੋ ਗਈ? ਠੀਕ ਹੈ, ਉਹਦੇ ਤੇ ਜਿਹੜੇ ਹੈਗੇ ਕੁਝ ਮੁਕੱਦਮੇ ਦਰਜ ਕੀਤੇ ਗਏ ਆ। ਇਹ ਕਿਹਾ ਗਿਆ ਕਿ ਸ਼ਾਇਦ ਇਸਨੇ ਬੱਚੇ ਨੇ ਕਤਲ ਕੀਤਾ ਹੈ, ਤਾਂ ਕਤਲ ਦੀ ਭਾਵਨਾ ਦੇ ਨਾਲ ਉਹਨਾਂ ਬੰਦੇ ਨੂੰ ਜਾਣਬੁੱਝ ਕੇ ਮਾਰਿਆ। ਉਹ ਇੱਕ ਅਗਲਾ ਵਿਸ਼ਾ ਹੈ, ਜਦੋਂ ਪੂਰਾ ਟ੍ਰਾਇਲ ਚੱਲੇਗਾ ਉਸ ਸਮੇਂ ਪਤਾ ਲੱਗੇਗਾ ਕੀ ਹੋਇਆ ਸੀ, ਕੀ ਨਹੀਂ ਹੋਇਆ ਸੀ। ਸਾਡੀ ਹਮਦਰਦੀ ਬੱਚੇ ਦੇ ਪਰਿਵਾਰ ਦੇ ਨਾਲ ਹੈ ਕਿ ਧੱਕਾ ਨਹੀਂ ਹੋਣਾ ਚਾਹੀਦਾ। ਹਾਂ, ਜੋ ਕਾਨੂੰਨ ਦੇ ਵਿੱਚ ਦੋਸ਼ੀ ਹੈ, ਕਾਨੂੰਨ ਉਸ ਨੂੰ ਸਜ਼ਾ ਦੇਵੇ। ਲੇਕਿਨ ਆਹ ਜਿਹੜਾ ਹੁਣ 45 ਸਾਲ ਵਾਲਾ ਕੰਮ ਚੱਲਿਆ ਹੈ, ਨਾ ਤਾਂ ਬੱਚੇ ਨੇ ਤਾਂ ਹਜੇ ਤੱਕ ਆਪਦਾ ਵਕੀਲ ਤੱਕ ਨਹੀਂ ਕੀਤਾ, harjinder ਨੇ ਆਪਦਾ ਵਕੀਲ ਤੱਕ ਨਹੀਂ ਕੀਤਾ, ਤੇ ਇਹ petition ਕਿਹਨੇ ਪਾਤੀ? ਪਰਿਵਾਰ ਨੇ petition ਕਿੱਥੋਂ ਪਾਤੀ? ਜਿਹੜੀ ਇਹ ਉਦਾਹਰਨ ਦਿੰਦੇ ਪਏ ਆ ਪੁਰਾਣੀ ਮੈਕਸੀਕੋ ਵਾਲੇ ਵਿਅਕਤੀ ਦੀ, ਜਿਸ ਵਿਅਕਤੀ ਦੀ ਕਹਿੰਦੇ ਸਜ਼ਾ ਮਾਫ ਹੋ ਗਈ ਸੀ, ਭਾਈ ਉਸ ਵਿਅਕਤੀ ਦੇ ਬ੍ਰੇਕ ਫੇਲ ਹੋਏ ਸੀਗੇ, ਰੋਡ ਤੇ ਜਾਂਦੇ ਨੇ ਬ੍ਰੇਕ ਫੇਲ ਹੋਏ ਸੀਗੇ, ਤੇ ਬ੍ਰੇਕ ਫੇਲ ਹੋਣ ਦੀ ਜਦੋਂ ਕਹਾਣੀ ਓਪਨ ਹੋਈ ਤਾਂ ਉਹ ਪਤਾ ਹੀ ਹੈ ਕਿ ਬ੍ਰੇਕ ਫੇਲ ਹੋ ਗਿਆ ਬੰਦਾ ਕਰੇਗਾ ਕੀ। ਇੱਥੇ ਤਾਂ ਹਜੇ ਤੱਕ ਸਜ਼ਾ ਨਹੀਂ ਹੋਈ। ਜੇ ਸਜ਼ਾ ਹੀ ਨਹੀਂ ਹੋਈ ਤਾਂ ਫਿਰ 45 ਸਾਲ ਦੀ ਕਹਾਣੀ ਕਿਹਨੇ ਚਾਲੂ ਕਰਾਤੀ? ਤੁਸੀਂ ਆਪ ਸੋਚੋਗੇ ਕੌਣ ਹੋਏਗਾ ਬੰਦਾ? ਕੋਈ ਇਹੋ ਜਿਹਾ ਬੰਦਾ ਹੋਏਗਾ ਜਿਹੜਾ ਸੋਚਦਾ ਹੋਵੇਗਾ ਕਿ ਮੁੱਦਾ ਭਾਵੁਕ ਹੈ, ਇਸ ਮੁੱਦੇ ਤੇ ਲੋਕਾਂ ਦਾ ਡਾਟਾ ਇਕੱਠਾ ਕੀਤਾ ਜਾਵੇ, ਤੁਹਾਡਾ ਨਾਮ, ਤੁਹਾਡਾ ਐਡਰੈਸ, ਜਦੋਂ ਪਿੰਨ ਕੋਡ ਲੈ ਲਿਆ ਐਡਰੈਸ ਆ ਗਿਆ, ਤੁਹਾਡਾ ਮੋਬਾਈਲ ਨੰਬਰ ਤੱਕ ਲੈ ਲਿਆ, ਤੁਹਾਡਾ ਜਿਹੜਾ ਹੈਗਾ ਈਮੇਲ ਆਈਡੀ ਲੈ ਲਈ, ਤੁਹਾਡਾ ਡਾਟਾ ਉਹਨਾਂ ਕੋਲ ਚਲਾ ਗਿਆ। ਤੇ ਅੱਜ ਦੇ ਟਾਈਮ ਤੇ ਦੁਨੀਆ ਤੇ ਸਭ ਤੋਂ ਮਹਿੰਗੀ ਚੀਜ਼ ਡਾਟਾ ਹੈ। ਜਿਸ ਬੰਦੇ ਕੋਲ ਡਾਟਾ ਹੈਗਾ ਉਹ ਕੁਝ ਵੀ ਕਰ ਸਕਦਾ ਹੈ। ਤਾਂ ਅਗਲੀ ਗੱਲ, ਕਈ ਲੋਕਾਂ ਨੇ ਤਾਂ ਇਹ ਇੱਥੋਂ ਤੱਕ ਕੀਤਾ ਹੈ ਕਿ ਉਸ ਦਾ ਪੇ ਵੈਰੀਫਿਕੇਸ਼ਨ ਵੀ ਕਰਵਾਇਆ ਹੈ, ਤੁਹਾਡੇ ਜਿਹੜੇ ਕੋਈ ਲੋਕਾਂ ਨੇ ਉਹਦਾ ਪੈਸਾ ਵੀ ਦਿੱਤਾ ਹੈ ਕਿ ਪੈਸਾ ਦਿਓ, ਤੇ ਉਹ ਪੈਸਾ ਦੇਣ ਵਾਲੇ ਕੁਝ ਬੰਦਿਆਂ ਨੇ ਉਸ ਨੂੰ ਜਿਹੜਾ ਹੈਗਾ ਪੈਸਾ ਦੇ ਕੇ ਆਪਦਾ ਉਹ ਨੁਕਸਾਨ ਵੀ ਕਰਵਾਇਆ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅਮਰੀਕਾ ਦੇ ਵਿੱਚ ਸਾਡੇ ਗੁਰਦੁਆਰਾ ਦੀਆਂ ਕਮੇਟੀਆਂ ਬਹੁਤ ਵੱਡੀਆਂ ਨੇ, ਬਹੁਤ ਫੰਡ ਹੈ ਉਹਨਾਂ ਕੋਲੇ, ਉਹ ਬੱਚੇ ਦਾ ਕੇਸ ਲੜਨ ਵਾਸਤੇ ਅੱਗੇ ਆ ਰਹੀਆਂ ਨੇ। ਸਾਡੇ ਨਿੱਕੇ ਨਿੱਕੇ ਕੰਮਾਂ ਤੇ ਤਾਂ ਅਸੀਂ ਅਮਰੀਕਾ ਵਾਲਿਆਂ ਤੋਂ ਡਾਲਰ ਮੰਗਾਉਣੇ ਆ, ਸਾਡੇ ਪੈਸੇ ਨਾਲ ਉੱਧਰ ਕੀ ਹੋ ਜਾਏਗਾ? ਸਾਡੇ ਪੈਸੇ ਦੀ ਵੈਲਿਊ ਕਿੰਨੀ ਕੁ ਉਸ ਦੇਸ਼ 'ਚ? ਉਹਨਾਂ ਲੋਕਾਂ ਕੋਲੇ ਬਹੁਤ ਫੰਡ ਹੈ, ਬੱਚੇ ਦਾ ਪਰਿਵਾਰ ਵੀ ਠੀਕ ਠਾਕ ਹੈ, ਨਾ ਬੱਚੇ ਦੇ ਪਰਿਵਾਰ ਵੱਲੋਂ ਕੋਈ ਪੈਸੇ ਦੀ ਮੰਗ ਕੀਤੀ ਗਈ ਹੈ। ਇਸ ਕਰਕੇ ਜੇਕਰ ਕੋਈ ਤੁਹਾਡੇ ਤੋਂ ਪੈਸੇ ਮੰਗ ਰਿਹਾ ਹੈ ਤਾਂ ਉਹ ਗਲਤ ਹੈ। ਯਾਰ ਸਾਨੂੰ ਇਹਨਾਂ ਚੀਜ਼ਾਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ। ਇਹ ਕੀ ਹੋ ਗਿਆ? ਇੱਕ ਖਬਰ ਆਈ, ਅਸੀਂ ਕਦੇ ਦੇਖਿਆ ਹੀ ਨਹੀਂ। ਆ ਮੈਂ ਲਿੰਕ ਵਿੱਚ ਦੇ ਦੇਣਾ ਥੱਲੇ ਕਈ ਸਾਰੀਆਂ ਖਬਰਾਂ, ਇਹਨਾਂ ਨੂੰ ਪੜ੍ਹ ਲਓ, ਇਹਨਾਂ ਨੂੰ ਸੁਣ ਲਓ, ਤੁਹਾਨੂੰ ਅੱਖਾਂ ਖੁੱਲ੍ਹ ਜਾਣਗੀਆਂ ਕਿ ਕਿਸ ਤਰੀਕੇ ਨਾਲ ਤੁਹਾਨੂੰ ਗੁੰਮਰਾਹ ਕਰਕੇ ਆਪਾਂ ਨੂੰ ਜਿਹੜਾ ਹੈਗਾ ਬੇਵਕੂਫ ਬਣਾਇਆ ਗਿਆ। ਹਜੇ ਤੱਕ 4 ਦਿਨ ਪਹਿਲਾਂ ਤੁਹਾਡੇ ਨਾਲ ਹੋ ਕੇ ਹਟਿਆ ਯਾਰ, ਇੱਕ ਉਹ ਕੇਸ ਨਹੀਂ ਹੋਇਆ ਸੀਗਾ ਮੁੰਡੇ ਕੁੜੀ ਵਾਲਾ ਕੋਈ, ਉਹਦੇ ਵਿੱਚ ਇੱਕ ਉੱਧਰ ਹੋ ਗਿਆ, ਇੱਕ ਉੱਧਰ ਹੋ ਗਿਆ, ਲੜਾਈ ਪੜਾਈ, ਮੁੰਡਾ ਮਾੜਾ, ਕੁੜੀ ਮਾੜੀ, ਐਂ ਕਰਤਾ, ਉਹ ਕਰਤਾ, ਉਹ 2 ਦਿਨ ਬਾਅਦ ਜੱਫੀਆਂ ਪਾ ਕੇ ਬੈਠੇ ਆ ਕਿ ਸਾਡੀ ਕਹਾਣੀ ਖਤਮ। ਇਸ ਕਰਕੇ ਭਾਈ ਕਿਸੇ ਵੀ ਬੰਦੇ ਨੂੰ ਸੋਸ਼ਲ ਮੀਡੀਆ ਦੇ ਉੱਤੇ ਆਪਦੀ ਭਾਵਨਾ ਨਾਲ ਨਾ ਖੇਡਣ ਦਿਓ। ਇਸ ਕਰਕੇ ਸਮਝਦਾਰ ਬਣੀਏ, ਇਹ ਨਹੀਂ ਹੈਗਾ ਕੋਈ ਬੰਦਾ ਸਾਨੂੰ ਗੁੰਮਰਾਹ ਕਰ ਜਾਵੇ, ਸਾਡੇ ਨਾਲ ਗਲਤ ਕਰ ਜਾਵੇ ਤਾਂ ਉਹ ਗਲਤ ਗੱਲ ਹੈ। ਤੁਸੀਂ ਖੁਦ ਹੀ ਸੋਚੋ ਯਾਰ, ਜਦੋਂ ਪਰਿਵਾਰ ਨੇ petition ਨਹੀਂ ਪਾਈ ਤੇ petition ਪਾਉਣ ਵਾਲਾ ਕੌਣ ਹੈ? ਹਜੇ ਤੀਕ ਕੱਲ੍ਹ ਤੱਕ ਤਾਂ ਮੁੰਡੇ ਨੇ ਵਕੀਲ ਤੱਕ ਨਹੀਂ ਕੀਤਾ ਸੀ ਤੇ petition ਪਾਉਣ ਵਾਲਾ ਕੌਣ ਹੈ? ਹਜੇ ਤੀਕ ਤਾਂ ਸਜ਼ਾ ਨਹੀਂ ਹੋਈ, 45 ਸਾਲ ਦੀ ਸਜ਼ਾ ਦੀ ਗੱਲ ਕਰਨ ਵਾਲਾ ਕੌਣ ਹੈ? ਕੀ ਕੋਈ ਆਮ ਬੰਦਾ ਹੋਏਗਾ, ਕੋਈ ਫਰਾਡ ਹੋਏਗਾ? ਸੋਚੋ, ਤੁਹਾਡੇ ਲਈ ਖੁੱਲ੍ਹਾ ਇਹ, ਇਸ ਕਰਕੇ ਧਿਆਨ ਦਿਓ। ਬਾਕੀ ਭਾਈ ਜੇਕਰ ਐਂ ਹੁੰਦਾ ਹੋਵੇ ਨਾ ਕਿ ਪਟੀਸ਼ਨਾਂ ਪਾ ਕੇ ਸਜ਼ਾਵਾਂ ਮਾਫ ਹੁੰਦੀਆਂ ਹੋਣ, ਤਾਂ ਆਪਣੇ ਬੰਦੀ ਸਿੰਘ ਬੜੇ ਜੇਲ੍ਹਾਂ 'ਚ ਬੰਦ ਨੇ, ਆਪਾਂ ਵੀ ਪਾਈਏ ਪਟੀਸ਼ਨਾਂ, ਦਸਤਖਤ ਮੁਹਿੰਮ ਚਲਾਈਏ।
ਕਾਨੂੰਨ ਦੇ ਅਨੁਸਾਰ ਚੀਜ਼ਾਂ ਹੁੰਦੀਆਂ, ਤਾਂ ਇਹਨਾਂ ਚੀਜ਼ਾਂ ਦਾ ਜਿਹੜਾ ਹੈਗਾ ਗੁੰਮਰਾਹ ਕੁੰਨ ਵਾਲੀ ਚੀਜ਼ਾਂ ਦੇ ਵਿੱਚ ਨਾ ਫਸੀਏ। ਹਜੇ ਤੀ ਕੋਈ ਸਾਲ ਲੱਗੇ, 2 ਸਾਲ ਲੱਗਣ, 3 ਸਾਲ ਲੱਗਣ, ਫਿਰ ਟਰਾਇਲ ਹੋਏਗਾ, ਟਰਾਇਲ ਤੋਂ ਬਾਅਦ ਕੋਈ ਸਜ਼ਾ ਹੋਏਗੀ। ਇਹਦੇ ਕਰਕੇ ਬੇਨਤੀ ਹੈ, ਇਸ ਤਰ੍ਹਾਂ ਗੁੰਮਰਾਹ ਨਾ ਹੋਇਆ ਕਰੋ, ਪਹਿਲਾਂ ਤੱਥਾਂ ਦੀ ਜਾਂਚ ਕਰ ਲਿਆ ਕਰੋ। ਮਿਹਰਬਾਨੀ ਜੀ, ਧੰਨਵਾਦ ਜੀ।